ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਨੂੰ ਲੱਗਿਆ ਬੜਾ ਵੱਡਾ ਝਟਕਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਦਲ ਬਦਲੂਆਂ ਦੀ ਮੰਡੀ ਫਿਰ ਸਰਗਰਮ ਹੋ ਗਈ ਹੈ। ਭਾਵੇਂ ਵਿਧਾਨ ਸਭਾ ਦੀਆਂ ਚੋਣਾਂ ਹੋਣ, ਭਾਵੇਂ ਲੋਕ ਸਭਾ ਦੀਆਂ ਚੋਣਾਂ ਹੋਣ ਤੇ ਭਾਵੇਂ ਹੋਣ ਨਗਰ ਨਿਗਮ ਦੀਆਂ ਚੋਣਾਂ, ਇੱਧਰ ਆਮ ਆਦਮੀ ਪਾਰਟੀ ਦਾ ਮੌਜੂਦਾ ਪ੍ਰਧਾਨ ਅੱਜ ਪੱਟ ਲਿਆ ਗਿਆ ਹੈ Congress ਪਾਰਟੀ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਨੇ। ਰਾਜਾ ਵੜਿੰਗ ਭਾਵੇਂ ਜਿਮਨੀ ਚੋਣਾਂ ਦੇ ਵਿੱਚ ਆਪਣੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੂੰ ਨਹੀਂ ਜਿਤਾ ਸਕੇ, ਆਮ ਆਦਮੀ ਪਾਰਟੀ ਵੱਲੋਂ ਦੋ ਵੱਡੇ ਕਿਲੇ ਫਤਿਹ ਕੀਤੇ ਗਏ। ਪਹਿਲਾ ਸਭ ਤੋਂ ਵੱਡਾ ਕਿਲਾ ਫਤਿਹ ਕੀਤਾ ਗਿਆ ਡੇਰਾ ਬਾਬਾ ਨਾਨਕ। ਡੇਰਾ ਬਾਬਾ ਨਾਨਕ ਤੋਂ ਜਤਿੰਦਰ ਕੌਰ ਰੰਧਾਵਾ ਨੂੰ ਹਰਾਇਆ ਗੁਰਦੀਪ ਸਿੰਘ ਰੰਧਾਵਾ ਨੇ। ਉਸ ਤੋਂ ਬਾਅਦ ਦੂਜਾ ਜਿਹੜਾ ਹੌਟ ਸੀਟ ਬਣੀ ਰਹੀ ਪੰਜਾਬ ਦੇ ਵਿੱਚ ਨੰਬਰ 1 ਇਹਨਾਂ ਜਿਮਨੀ ਚੋਣਾਂ ਦੇ ਵਿੱਚ, ਹਲਕਾ ਗਿੱਦੜਬਾਹਾ, ਅੰਮ੍ਰਿਤਾ ਵੜਿੰਗ ਹਾਰੇ ਡਿੰਪੀ ਢਿੱਲੋਂ ਦੇ ਕੋਲੋਂ, ਯਾਨੀ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਏ ਸੀ। ਇੱਧਰ ਅੱਜ ਵੱਡਾ ਮੋਰਚਾ ਫਤਿਹ ਕਰ ਲਿਆ ਗਿਆ ਹੈ Congress ਦੇ ਪ੍ਰਧਾਨ ਰਾਜਾ ਵੜਿੰਗ ਦੇ ਕੋਲੋਂ। ਰਾਜਾ ਵੜਿੰਗ ਨੇ ਪ੍ਰਧਾਨ ਹੀ ਪੱਟ ਲਿਆ ਅਤੇ ਅੱਜ ਰਸਮੀ ਤਰੀਕੇ ਦੇ ਨਾਲ ਉਸ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ, ਸਰੋਪਾ ਵੀ ਪਾਇਆ ਗਿਆ ਅਤੇ ਵੱਡਾ ਅਹੁਦਾ ਦੇਣ ਦੀ ਗੱਲ ਕਹੀ ਗਈ। ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ। ਦੱਸ ਦਈਏ ਕਿ ਹਰਦੇਵ ਸਿੰਘ ਛੀਨਾ ਜੋ ਬਲਾਕ ਪ੍ਰਧਾਨ ਨੇ ਸਰਕਾਰੀਆ, ਜਿਹੜੇ ਆ Congress ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਔਰ ਮੌਜੂਦਾ ਜਿਹੜੇ ਵਿਧਾਇਕ ਨੇ, ਦੂਸਰੇ ਪਾਸੇ ਰਾਜਾ ਵੜਿੰਗ ਸਰਕਾਰੀਆ ਜਿਹੜੇ ਮੌਜੂਦਾ ਐਮਐਲਏ ਨੇ Congress ਪਾਰਟੀ ਦੇ, ਉਹਨਾਂ ਵੱਲੋਂ ਹਰਦੇਵ ਸਿੰਘ ਛੀਨਾ ਨੂੰ ਅੱਜ ਪਟਿਆ ਗਿਆ। ਸੂਤਰ ਦੱਸਦੇ ਨੇ ਕਿ ਬੜੇ ਵੱਡੇ ਉਲਟਫੇਰ ਆਉਣ ਵਾਲੇ ਦਿਨਾਂ ਦੇ ਵਿੱਚ ਮਿਲਣਗੇ। ਜਿਸ ਤਰ੍ਹਾਂ ਰਵਨੀਤ ਬਿੱਟੂ ਨੇ ਕਿਹਾ ਸੀ ਕਿ ਲਗਭਗ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਅਤੇ ਜਿਹੜੇ ਆਗੂ ਨੇ ਜਾਂ ਜਿਹੜੇ ਭਮੱਕੜ ਨੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵਿੱਚ ਜਾਣਗੇ। ਇੱਧਰ ਹਰਦੇਵ ਸਿੰਘ ਛੀਨਾ ਜੋ ਬਲਾਕ ਪ੍ਰਧਾਨ ਨੇ, ਉਹਨਾਂ ਦੀ ਸ਼ਮੂਲੀਅਤ ਅੱਜ ਹੋ ਗਈ ਹੈ Congress ਪਾਰਟੀ ਵਿੱਚ। Congress ਪਾਰਟੀ ਨੇ ਕਿਹਾ ਕਿ ਅਜਿਹਾ ਸੇਮ ਅਹੁਦਾ ਤੁਹਾਨੂੰ Congress ਪਾਰਟੀ ਵੱਲੋਂ ਦਿੱਤਾ ਜਾਵੇਗਾ। ਸੂਤਰ ਦੱਸਦੇ ਨੇ ਕਿ ਹਰਦੇਵ ਸਿੰਘ ਛੀਨਾ ਦਾ ਬੜਾ ਵੱਡਾ ਰਸੂਖ ਹੈ ਆਪਣੇ ਹਲਕੇ ਦੇ ਵਿੱਚ। ਹੋ ਸਕਦਾ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਉਹਨਾਂ ਨੂੰ ਆਪਣੇ ਹਲਕੇ ਦੇ ਵਿੱਚੋਂ ਲੜਾਈਆਂ ਜਾਣ। ਇਸ ਦਾ ਭਰੋਸਾ ਦਿੱਤਾ ਹੈ Congress ਪਾਰਟੀ ਦੇ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ ਰਾਜਾ ਵੜਿੰਗ ਨੇ। ਧੰਨਵਾਦ।